ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੀ ਕ੍ਰਿਸ਼ਨਾ ਕਲੋਨੀ ਦੇ ਵਿੱਚ ਇੱਕ ਨੌਜਵਾਨ ਦੇ ਨਾਲ ਕੀਤੀ ਗਈ ਲੁੱਟ ਖੋਹ ਅਤੇ ਉਸ ਦੇ ਨਾਲ ਅਤੇ ਉਸ ਦੇ ਬੱਚੇ ਦੇ ਨਾਲ ਕੀਤੀ ਗਈ ਕੁੱਟਮਾਰ। ਜਦੋਂ ਲੋਕੀ ਇਕੱਠੇ ਹੋਏ ਤੇ ਉਹ ਲੁੱਟ ਖੋਹ ਕਰਨ ਵਾਲੇ ਆਪਣੀ ਸਕੂਟਰੀ ਛੱਡ ਕੇ ਤੇ ਭੱਜ ਗਏ, ਜਿਸ ਨੂੰ ਸਕੂਟਰੀ ਨੂੰ ਵਰਧਮਾਨ ਚੌਂਕੀ ਦੇ ਵਿੱਚ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੋਨੂ।
ਹਾਂਜੀ ਸਰ, ਕੀ ਹੋਇਆ ਕੀ ਹੈ?
ਰਾਤ ਮੇਰੇ ਭਤੀਜਾ ਸੀਗਾ, ਉਹਦਾ ਮੋਬਾਈਲ ਛੀਨ ਕੇ ਭਾਗੇ ਸੀਗੇ। 6, 7, 8 ਬੰਦੇ ਸੀਗੇ ਨਾਲੇ।
ਕਿੱਥੋਂ ਦੀ ਘਟਨਾ ਹੈ ਇਹ?
ਇਹ ਆਪਣੇ ਕ੍ਰਿਸ਼ਨਾ ਕਲੋਨੀ ਤੇ।
ਕ੍ਰਿਸ਼ਨਾ ਕਲੋਨੀ, ਗਲੀ ਨੰਬਰ?
वहाँ पे मैंने भी ਸੀਗੇ।
ਅੱਛਾ।
हाँ, वहाँ एक रूम ਬਣਿਆ ਹੈ, ਉਹਦੇ ਵਿੱਚ खड़े हो जाते हैं रात में। तो महीने में दो, तीन, चार, 10 बारी होते ही रहते हैं। कहीं मोबाइल खो लिया किसी का, किसी का पैसे खो लिए, मारपीट करते हैं, किरपानें कहीं कुछ भी है, ये ਕੱਢ ਕੱਢ ਕੇ दिखा देते हैं।
ਤੇ ਤੁਹਾਡੇ ਨਾਲ ਕੀ ਹੋਇਆ?
ਮੇਰੇ ਨਾਲ भी यही ਹੋਇਆ। उनके पास पता नहीं कौन कौन से चाकू वगैरह सारे कुछ ਸੀਗਾ।
ਕਿੰਨੇ ਜਣੇ ਸੀਗੇ ਉਹ?
वो चार बंदे मौके पे मैंने देख लिए और चार बंदे पीछे चले गए थे।
ਕੀ ਉਹਨਾਂ ਨੂੰ ਤੁਸੀਂ ਪਹਿਚਾਣਦੇ ਹੋ?
वो तो एक नंबर गली का है, अपने कृष्णा, अपने बलराज नगर।
ਅੱਛਾ।
उन्होंने तो देख लिया, पहचान लिया।
ਤੇ ਕੋਈ ਇਹਦੇ ਬਾਰੇ ਤੁਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ?
रात ही दे दी थी।
ਤੇ ਇੱਥੇ ਆਏ ਅੱਜ ਕੋਈ ਪੁਲਿਸ ਵਾਲੇ?
नहीं आए थे।
ਤੇ ਤੁਹਾਡੇ ਤੇ ਕੀ ਕੋਈ ਸੱਟਾਂ ਮਾਰੀਆਂ ਤੁਹਾਡੇ?
ये डले डुले मारे हैं उन्हें।
ਉਹਨੇ ਤੁਹਾਡੇ ਡਲੇ ਮਾਰੇ?
हाँ।
ਤੇ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀ, ਆ ਤੁਹਾਡਾ ਛੋਟਾ ਬੇਟਾ ਕੀ ਕੌਣ ਹੈ ਜੀ?
हाँ, बेटा ही है मेरा।
ਤੇ ਕੀ ਇਹਦੇ ਵੀ ਕੋਈ ਸੱਟਾਂ ਮਾਰੀਆਂ?
हाँ, इधर भी उंगली से और अपने पैर पे लगी है।
ਅੱਛਾ, ਤੇ ਤੁਹਾਡੇ ਕੋਲੋਂ ਕੀ ਲੁੱਟ ਖੋਹ ਕਰਕੇ ਲੈ ਗਏ?
मोबाइल, पैसे।
ਪੈਸੇ ਕਿੰਨੇ ਕੁ ਸੀਗੇ?
जो मंडी से लेके गए, अब पता नहीं 2000, 3, 4 हजार होंगे।
ਅੱਛਾ, ਤੁਸੀਂ ਮੰਡੀ 'ਚ ਕਾਹਦਾ ਕੰਮ ਕਰਦੇ ਹੋ?
हाँ। फ्रूट का।
ਅੱਛਾ, ਫਰੂਟ ਦਾ ਕੰਮ ਕਰਦੇ ਹੋ।
हाँ।
ਤੇ ਪੁਲਿਸ ਵਾਲੇ ਕੀ ਕਹਿੰਦੇ?
पुलिस वाले आए ही नहीं तो की कहेंगे मेरे से।
ਤੁਸੀਂ ਮੰਗ ਕੀ ਕਰਦੇ ਹੋ?
उनकी पकड़ करना है, पकड़ो उनको, अंदर डालो।
ਸਰ, ਕੀ ਨਾਮ ਹੈ ਤੁਹਾਡਾ?
ਜੀ, ਮੈਂ ਵਿਕਰਮ ਕ੍ਰਾਂਤੀ, ਐਮਸੀ ਵਾਰਡ ਨੰਬਰ 18 ਤੋਂ, ਊਧਮ ਸਿੰਘ ਨਗਰ।
ਜੀ, ਕੀ ਹੋਇਆ ਕੀ ਹੈ?
ਇਹ ਰਾਤ ਮੈਂ ਤਾਂ ਲੇਟ ਕਿਸੇ ਫੰਕਸ਼ਨ 'ਚ ਗਿਆ ਸੀ, ਲੇਟ ਆਇਆ। ਮੇਰੀ ਮਿਸਿਜ ਨੇ ਸਾਰਾ ਕੋਈ ਕਾਰਵਾਈ ਕਰਾਈ। ਇਹ ਮੇਰੇ ਘਰੇ ਫੋਨ ਆਇਆ ਸੀ ਮਿਸਿਜ ਨੂੰ ਕਿ ਕੋਈ ਗੁੰਡੇ ਮਤਲਬ ਇਹਨਾਂ ਦਾ ਮੋਬਾਈਲ ਫੋਨ ਖੋ ਕੇ ਲੈ ਗਏ ਤੇ ਇਹਨਾਂ ਨੇ ਪਿੱਛਾ ਕੀਤਾ ਉੱਤੇ ਆਪਣਾ ਕ੍ਰਿਸ਼ਨਾ ਕਲੋਨੀ 'ਚ ਜਾ ਕੇ ਆਪਣਾ ਦੀਪ ਨਗਰ ਜਿਹੜਾ ਆਰਓ ਹੈ, ਉੱਥੇ ਜਾ ਕੇ ਉਹਨਾਂ ਨੂੰ ਅੱਗੇ ਇੱਕ ਆਟੋ ਵਾਲਾ ਮੇਰੇ ਮੁਹੱਲੇ ਦੇ, ਉਹਨੇ ਆ ਕੇ ਆਟੋ ਲਾ ਲਿਆ, ਉਹਨਾਂ ਨੇ ਸਕੂਟੀ ਛੱਡ ਕੇ ਭੱਜੇ, ਉਹਦੇ ਬੱਟਾ ਇੱਟ ਚਲਾਈ, ਇਹਨਾਂ ਦੇ ਸੱਟਾਂ ਵੱਜੀਆਂ। ਇੱਕ ਦੋ ਹੋਰ ਮੁਹੱਲੇ 'ਚ ਗਏ, ਜੇ ਜ਼ਿਆਦਾ ਨਹੀਂ ਉਹ ਤਾਂ ਚਲੋ ਸਿਵਲ 'ਚ ਨਹੀਂ ਦਾਖਲ ਹੋਏ। ਫਿਰ ਜਾ ਕੇ ਇੱਕ ਸਕੂਟਰੀ ਹੈਗੀ, ਉਹ ਮੇਰੀ ਉਹ ਫੋਟੋ ਵੀ ਹੈ, ਤੁਹਾਨੂੰ ਦੇ ਦਾਂਗੇ ਜੀ। ਉਹ ਜਾ ਕੇ ਆਪਣੇ ਸੀ ਮੇਰੀ ਮੈਸੇਜ ਨੇ ਤੇ ਹੋਰ ਮੁਹੱਲੇ ਵਾਲਿਆਂ ਨੇ ਉੱਥੇ ਜਾ ਕੇ ਚੌਕੀ ਜਮ੍ਹਾਂ ਕਰਾ ਰੱਖੀ। ਇਲੈਕਟ੍ਰਿਕ ਸਕੂਟਰੀ ਹੈ ਜੀ।
ਪਰਪਲ ਕਲਰ ਦੀ।
ਜੀ।
ਤੇ ਮੇਰੀ ਤਾਂ ਇਹੀ ਮੰਗ ਹੈ ਪ੍ਰਸ਼ਾਸਨ ਤੇ ਇਨਸਾਨੀ ਰੂਪ 'ਚ ਜਿਹੜੇ ਭੇੜੀਏ ਰਾਤ ਨੂੰ ਫਿਰਦੇ, ਇਹਨਾਂ ਤੇ ਨਕੇਲ ਪਾਵੀ ਜਾਵੇ। ਤੇ ਐਸਐਸਪੀ ਮੈਮ ਤੇ ਸਾਡੇ ਡੀਐਸਪੀ ਸਾਹਿਬ, ਬਾਕੀ ਸਾਹਿਬ ਵੀ ਬਹੁਤ ਵਧੀਆ ਬੰਦੇ ਆਏ। ਤੇ ਮੇਰੀ ਤਾਂ ਰਿਕੁਐਸਟ ਇਹੀ ਹੈ ਕਿ ਇਹਨਾਂ ਦੇ ਇਹੋ ਜਿਹੇ ਬੰਦਿਆਂ ਨੂੰ ਸਖਤ ਤੋਂ ਸਖਤ ਕਾਰਵਾਈ ਕਰਨ, ਬਹਾਲ ਕੇ ਪਛਾਣ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸਰ, ਜਿਸ ਤਰ੍ਹਾਂ ਦੱਸਿਆ ਜਾਂਦਾ ਸੀਗਾ, ਭਾਈ ਸਾਹਿਬ ਨੇ ਦੱਸਿਆ ਕਿ ਉੱਥੇ ਬਹੁਤ ਰੂਟੀਨ 'ਚ ਵਾਰਦਾਤ ਹੁੰਦੀ ਰਹਿੰਦੀ ਹੈ, ਤੇ ਤੁਸੀਂ ਇਹਦੇ ਬਾਰੇ ਕੋਈ ਪੁਲਿਸ ਨੂੰ ਇਨਫੋਰਮੇਸ਼ਨ
ਹਾਂ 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 ਸੱਚ ਐਕਚੁਅਲੀ ਸਰ, ਉਹ ਜਿਹੜੀ ਕ੍ਰਿਸ਼ਨਾ ਕਲੋਨੀ ਹੈ, ਉਹ ਮੇਰੇ ਵਾਰਡ 'ਚੋਂ ਪਰੇ ਹੈ।
ਜੀ।
ਉੱਤੇ ਨਾ ਇੱਕ ਪਲਾਟ ਹੈ। ਲੋਕ ਕੀ ਕਰਦੇ, ਪਲਾਟ ਲੈ ਕੇ ਇੱਕ ਛੋਟਾ ਜਿਹਾ ਕਮਰਾ ਬਣਾ ਕੇ ਚੋਰਾਂ ਵਾਸਤੇ ਛੱਡ ਦਿੰਦੇ। ਪਤਾ ਨਹੀਂ ਕਿਹਦਾ ਪਲਾਟ, ਕਿ ਇੱਕ ਕਮਰਾ ਬਣਿਆ ਹੋਇਆ, ਉੱਤੇ ਬਾਹਰ ਬੂਰ ਹੈ ਨਹੀਂ। ਚੋਰ ਉਸੇ ਵਿੱਚ ਨਸ਼ਾ ਕਰਦੇ, ਟੀਕਾ ਲਾਉਂਦੇ, ਸਾਰਾ ਕੁਝ ਕਰਦੇ। ਤੇ ਜਿਹੜਾ ਕੋਈ ਗਰੀਬ ਬੰਦਾ ਰਾਤ ਨੂੰ ਟਾਈਮ ਬੇ ਟਾਈਮ ਆ ਜਾਂਦਾ, ਉਹਨੂੰ ਲੁੱਟ ਖੋਹ ਕਰਕੇ ਸੱਟਾ ਸੁੱਟਾ ਮਾਰ ਕੇ, ਕਈ ਵਾਰਦਾਤਾਂ ਹੋ ਚੁੱਕੀਆਂ ਉੱਤੇ। ਤੇ ਮੇਰੀ ਐਸਐਸਪੀ ਮੈਮ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇਹ ਰਿਕੁਐਸਟ ਹੈ, ਉਹ ਕਮਰੇ ਨੂੰ ਢਾਇਆ ਜਾਏ।
ਤੇ ਪੁਲਿਸ ਵਾਲੇ ਉੱਤੇ ਗੇੜਾ ਗੂੜਾ ਮਾਰਦੇ ਆ ਕਿ ਨਹੀਂ?
ਨਹੀਂ, ਪੁਲਿਸ ਵਾਲੇ ਦੇਖੋ ਜੀ ਮਾਰਦੇ ਵੀ ਹੈ, ਪਰ ਪੁਲਿਸ ਵਾਲੇ ਰਾਤ ਬਰਾਤ ਇਹ ਕੰਮ ਹੀ ਇਹੋ ਜਿਹੇ ਟਾਈਮ 'ਚ ਕਰਦੇ ਜਦੋਂ ਕੋਈ ਨਹੀਂ ਹੁੰਦਾ। ਸਿੰਗਲ ਬੰਦਾ ਦੇਖ ਲੈਂਦੇ, ਕੋਈ ਗਰੀਬ ਬੰਦਾ ਦੇਖ ਲੈ, ਮਜ਼ਦੂਰ ਬੰਦਾ, ਉਸੇ ਤੇ ਅਟੈਕ ਕਰਦੇ, ਹਰ ਕਿਸੇ ਤੇ ਅਟੈਕ ਵੀ ਨਹੀਂ ਕਰਦੇ।
ਅੱਛਾ, ਤੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ, ਇਹੋ ਜਿਹੇ ਅਨਸਰਾਂ ਨੂੰ, ਸ਼ਰਾਰਤੀ ਅਨਸਰਾਂ ਨੂੰ ਬਹਾਲ ਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਇਹ ਦੁਬਾਰੇ ਇਹੋ ਜਿਹੀ ਹਰਕਤ ਨਾ ਕਰੇ, ਕਿਸੇ ਗਰੀਬ ਨੂੰ ਲੁੱਟ ਨਾ ਸਕਣ, ਕਿਸੇ ਨੂੰ ਸੱਟਾ ਨਾ ਮਾਰ ਸਕਣ ਜੀ।